ਨਹੀਂ, ਆਮ ਜਵਾਕਾਂ ਨੂੰ ਹੁੰਦਾ ਬਰਥਡੇ ਤੇ ਪਾਰਟੀ ਕਰਨੀ ਹੈ, ਕੇਕ ਕੱਟਣਾ, ਯਾਰਾਂ ਦੋਸਤਾਂ ਨੂੰ ਬੁਲਾਉਣਾ, ਪੀਜ਼ੇ ਲਾਉਣੇ ਜਾਂ ਕਲੱਬਾਂ 'ਚ ਜਾਣਾ।
ਬਿਲਕੁਲ ਜੀ,
ਅੱਜ ਕੱਲ੍ਹ ਤਾਂ ਇਹ ਕਲਚਰ ਆ।
ਬਿਲ ਬਿਲਕੁਲ ਬਿਲਕੁਲ। ਇਹ ਸਾਡਾ ਕਲਚਰ ਨਹੀਂ ਬਾਈ ਜੀ, ਇਹ ਅਸੀਂ ਅਡਾਪਟ ਕੀਤਾ।
ਹੂੰ
ਅਸੀਂ ਪੱਛਮੀ ਕਲਚਰ ਨੂੰ ਅਡਾਪਟ ਕਰ ਰਹੇ ਹਾਂ ਨਾ, ਅਸੀਂ ਆਪਦਾ ਪੰਜਾਬ ਦਾ ਕਲਚਰ ਤੇ ਕਿਸੇ ਨੇ ਨਹੀਂ ਅਡਾਪਟ ਕੀਤਾ ਬਾਈ।
ਹੂੰ ਹੂੰ
ਤੁਸੀਂ ਦੱਸੋ ਕਿਹੜਾ ਤੜਕੇ ਉੱਠ ਕੇ ਅੱਧ ਰਿੜਕਿਆ ਪੀਂਦਾ ਹੁਣ? ਪੀਂਦਾ ਕੋਈ?
ਹੂੰ
ਅਸੀਂ ਪੀਜ਼ੇ, Burger, Sandwich ਇਹ ਸਾਡੀ Diet ਆ। ਤੇ ਸਾਡੇ ਸਪਰਨ ਅਕਾਊਂਟ ਵੀ ਘੱਟ ਹੈ ਨਾ।
ਹੂੰ
ਜੇ ਅਸੀਂ ਅੱਜ ਵੇਖੀਏ, ਅਸੀਂ ਮਰਦ ਪੁਣੇ ਵਾਲਾ ਨਹੀਂ ਨਾ ਅਸੀਂ।
ਹੂੰ
ਤੁਸੀਂ ਵੇਖ ਰਹੇ ਨਾ ਵੀ ਇੱਕ ਵਿਚਾਲੜੀ ਕਿਸਮ ਵੀ ਤਿਆਰ ਹੋ ਰਹੀ ਹੈ।
ਬਿਲਕੁਲ, ਮੁੰਡੇ ਕੁੜੀਆਂ ਬਣਦੇ ਆ।
ਉਹ ਤੁਸੀਂ ਚੈਨਲਾਂ ਵਾਲੇ ਵੀ ਪ੍ਰਮੋਟ ਆ ਚੈਨਲਾਂ ਵਾਲੇ ਵੀ ਪ੍ਰਮੋਟ ਕਰ ਰਹੇ ਆ, ਉਹ ਵਿਚਾਲੜੀ ਕਿਸਮ ਤਿਆਰ ਹੋ ਰਹੀ ਹੈ।
ਹੂੰ ਹੂੰ
ਇਸ ਲਈ ਸਾਡਾ ਸਪਰਮ ਮਰਦਾਂ ਵਾਲਾ ਨਹੀਂ ਨਾ ਅਕਾਊਂਟ ਹੋ ਰਿਹਾ ਨਾ।
ਆਈਵੀਐਫ ਸੈਂਟਰ ਬਹੁਤ ਖੁੱਲ ਰਹੇ ਆ ਬਾਈ।
ਬਿਲਕੁਲ ਜੀ। ਹੁਣ ਬਾਈ ਜੀ, ਜੇ ਅਸੀਂ ਸਾਹੀਵਾਲ ਦਾ, ਜੇ ਅਸੀਂ ਗਿਰ ਦਾ, ਜੇ ਅਸੀਂ ਥਾਰ ਪਾਰਕਰ ਦਾ ਉਹਦਾ ਦੁੱਧ ਪੀਵਾਂਗੇ ਨਾ, ਤੇ ਇਹ ਸਹੀ ਗੱਲ ਆ ਵੀ ਉਹਨਾਂ ਦੇ ਦੁੱਧ ਦੇ ਵਿੱਚ ਗੋਲਡ ਹੁੰਦਾ, ਸੋਨਾ ਹੁੰਦਾ, ਤੇ ਫੇਰ ਹੀ ਸਪਰਨ ਆਉਣਗੇ ਨਾ।
ਹੂੰ ਹੂੰ ਹੂੰ
ਅਸੀਂ ਕੋਈ ਕੰਮ ਨਹੀਂ ਕਰਨਾ, ਅਸੀਂ ਬਾਹਰੋਂ ਖਾਣੀਆਂ ਪੀਜੇ, Burger, ਜਿਹਨੂੰ ਕਹਿ ਦਈਏ ਸੌਫਟ ਡਰਿੰਕ ਪੀਣੇ, ਤੁਸੀਂ ਕਿੱਥੇ ਜਾਓਗੇ ਫਿਰ?
ਹੂੰ
ਤੁਹਾਡੇ ਅੰਦਰ ਸਪਰਨ ਥੋੜਾ ਬਣਨਗੇ, ਤੁਸੀਂ ਤੇ ਫਿਰ ਤੀਜੇ ਜੈਂਡਰ ਵੱਲ ਜਾਓਗੇ।
ਹੂੰ ਬਿਲਕੁਲ, ਇਹ ਵੱਡਾ ਕਾਰਨ ਹੈ।
ਹਾਂ, ਵੱਡਾ ਕਾਰਨ ਹੈ ਬਾਈ।
ਹੂੰ
ਡਾਈਟ ਵੱਲੋਂ ਅਸੀਂ ਚਲੇ ਗਏ, ਖਤਮ ਹੋ ਗਿਆ।
ਹੂੰ ਹੂੰ
ਕੌਣ ਬਦਾਮ ਦਾ ਰਗੜਾ ਲਾਉਂਦਾ ਬਾਈ? ਲਾਉਂਦਾ ਕੋਈ? ਕੋਈ ਮਿਹਨਤ ਕਰਨ ਭੇਜਦਾ ਆਪਦੇ ਬੱਚੇ ਨੂੰ ਕਿ ਚੱਲ ਪੁੱਤ ਗਰਾਊਂਡ 'ਚ ਚੱਲ?
ਹੂੰ
ਅਸੀਂ ਆਪਦੇ ਬੱਚਿਆਂ ਨੂੰ ਫਾਰਮਿੰਗ ਕੁੱਕੜ ਬਣਾਇਆ, ਗਰਾਊਂਡਾਂ 'ਚ ਨਿਕਲ ਲੈ ਕੇ ਨਹੀਂ ਜਾਂਦੇ।
ਹੂੰ
ਜਦੋਂ ਫਾਰਮਿੰਗ ਕੁੱਕੜ ਉਹ ਤੋਂ ਵੇਖੇ ਲੱਤਾਂ ਕਿਵੇਂ ਹੁੰਦੀਆਂ ਉਹਦੀਆਂ, ਤੇ ਇੱਕ ਜੰਗਲੀ ਕੁੱਕੜ ਵੇਖੋ ਕੀ ਹੋ ਜਾਂਦਾ।
ਹੂੰ
ਜਿਹੜਾ ਹਾਲਾਤਾਂ ਨਾਲ ਲੜਦਾ ਬੱਚਾ ਉਹ ਹੀ ਕਾਮਯਾਬ ਹੁੰਦਾ। ਜਦੋਂ ਅਸੀਂ ਹਾਲਾਤਾਂ ਨਾਲ ਲੜਨਾ ਨਹੀਂ ਬੱਚੇ ਨੂੰ ਸਿਖਾਵਾਂਗੇ, ਉਹ ਟੈਨਸ਼ਨ 'ਚ ਹੋਊਗਾ, ਉਹ ਹਮੇਸ਼ਾ ਗਲਤ ਸਟੈਪ ਹੀ ਚੱਕੂਗਾ।
ਹੂੰ।